Viewers, welcome back in program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਫਿਰ ਦੁਬਾਰਾ ਦੱਸ ਦਈਏ, ਵਿਊਅਰਸ, ਜੇ ਤੁਸੀਂ T V eighty-four ਨਾਲ ਜਾਂ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜੇ ਹੋ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਅਤੇ ਨਾਲ ਹੀ YouTube ਤੇ ਸਬਸਕ੍ਰਾਈਬ ਵੀ ਕਰੋ। ਇਹ ਵੀ ਦੱਸ ਦਈਏ, ਜੋ ਸਾਡੇ ਪ੍ਰੋਗਰਾਮ ਦਾ ਸਮਾਂ ਹੈ ਉਹ ਪੌਣੇ ਅੱਠ ਤੋਂ ਲੈ ਕੇ ਨੌ ਵਜੇ ਤੱਕ ਹੈ। So keep watching T V eighty-four. Thank you so much. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਕੀ ਵਿਚਾਰਾਂ ਨੇ ਤੁਹਾਡੀਆਂ?
ਅ, ਦੇਖੋ, ਕੱਲ ਪਹਿਲੇ ਸੈਗਮੈਂਟ ਦੇ ਵਿੱਚ ਅਸੀਂ ਡੀਟੇਲ 'ਚ ਡਿਸਕਸ ਕੀਤਾ ਸੀ ਕਿ ਕਿਵੇਂ ਅਜਨਾਲੇ ਦੇ ਨੇੜੇ ਨਿਰੰਕਾਰੀ ਭਵਨ ਦੇ ਵਿੱਚ ਜਿਹੜਾ ਹੈਂਡ ਗ੍ਰਨੇਡ ਫਟਿਆ, ਜਿਹਦੇ 'ਚ ਬੇਗੁਨਾਹ ਜਾਨਾਂ ਗਈਆਂ, ਜ਼ਖਮੀ ਵੀ ਹੋਏ। ਔਰ ਅਸੀਂ ਕਦੇ ਵੀ, ਇਹ ਸਾਡਾ ਮੂਲ ਤੌਰ ਦੇ ਉੱਤੇ ਇੱਕ ਰੂਲ ਆਫ ਦਾ ਥੰਬ ਹੈ, ਕਿਤੇ ਵੀ ਕੋਈ ਬੇਗੁਨਾਹ ਮਾਰਿਆ ਜਾਂਦਾ ਹੈ, ਉਹਦਾ ਕੋਈ ਵੀ ਕਾਰਨ ਹੋਏ, ਕੋਈ ਵੀ ਉਹਦੇ ਲਈ ਜ਼ਿੰਮੇਵਾਰ ਹੋਏ, ਉਸ ਦੀ ਅਸੀਂ ਹਮੇਸ਼ਾ ਨਿਖੇਧੀ ਕਰਦੇ।
ਜੀ ਨਿਖੇਧੀ ਕਰਦੇ ਹਾਂ।
ਪਰ ਇਸ ਗੱਲ ਬਾਰੇ ਵੀ ਸਾਡਾ ਜ਼ਰੂਰ ਧਿਆਨ ਜਾਣਾ ਚਾਹੀਦਾ ਹੈ ਜਾਂ ਸਾਡਾ ਧਿਆਨ ਰਹਿਣਾ ਚਾਹੀਦਾ ਹੈ ਕਿ ਜਿਹੜੀਆਂ ਏਜੰਸੀਆਂ ਗੇਮ ਖੇਡਦੀਆਂ ਨੇ, ਜੇ ਉਹਨਾਂ ਦੇ ਲਈ ਸੈਂਕੜਿਆਂ, ਹਜ਼ਾਰਾਂ ਜਾਂ ਲੱਖਾਂ ਵੀ ਜੇ ਲੋਕ ਕਿਤੇ ਮਾਰਨੇ ਪੈਂਦੇ ਨੇ ਤੇ ਉਹਨਾਂ ਦੇ ਉੱਤੇ ਕੋਈ ਗਿਲਟ ਕੌਨਸ਼ੀਅਸ ਨਹੀਂ ਹੁੰਦਾ, ਉਹਨਾਂ ਦੀ ਜਿਹੜੀ ਹੈ ਜ਼ਮੀਰ ਦੇ ਉੱਤੇ ਕੋਈ ਗੁਨਾਹ ਦਾ ਅਹਿਸਾਸ ਨਹੀਂ ਹੁੰਦਾ।
ਜੀ।
ਜਿੰਨੀਆਂ ਏਜੰਸੀਆਂ ਨੇ, ਇੰਟੈਲੀਜੈਂਸ ਏਜੰਸੀਆਂ ਜਾਂ ਜਿਹੜੀ ਖੁਫੀਆ ਆਪਰੇਟ ਕਰਦੇ ਨੇ, ਉਹ ਜਿਹੜੇ ਨੇ ਅਸੈਸੀਨੇਸ਼ਨਸ ਵੀ ਕਰਦੇ ਨੇ, ਕਤਲ ਵੀ ਕਰਦੇ ਨੇ। ਇਸ ਕਿਸਮ ਦੀਆਂ ਨੀਤੀਆਂ ਜਿਹਦੇ 'ਚ ਕਿ ਲੋਕ ਇੱਕ ਦੂਜੇ ਦੇ ਗਾਟੇ ਲਾਹ ਦੇਣ, ਉਹ ਵੀ ਜਿਹੜਾ ਉਹਨਾਂ ਦਾ ਹਿੱਸਾ ਹੁੰਦਾ।
ਜੀ।
ਔਰ ਜੇ ਅਸੀਂ ਭਾਰਤ ਦੀ ਏਜੰਸੀ ਰਾ, ਜਿਹੜੀ ਬਾਹਰ ਵੀ ਆਪਰੇਟ ਕਰਦੀ ਹੈ, ਔਰ within the country intelligence bureau, ਔਰ ਅੱਜ ਜਿਨ੍ਹਾਂ ਦਾ ਬਹੁਤ ਖਤਰਨਾਕ ਹੈੱਡ ਅਜੀਤ ਡੋਵਲ, ਜਿਹੜਾ ਖੁਦ ਕਰਪਸ਼ਨ ਦੇ ਵਿੱਚ ਪੂਰੀ ਤਰ੍ਹਾਂ ਲਿਬੜਿਆ ਹੋਇਆ ਹੈ, ਜਿਵੇਂ ਅਸੀਂ ਕੱਲ ਡਿਸਕਸ ਕੀਤਾ ਸੀ ਕਿ ਸੀਬੀਆਈ ਦੇ ਡੀਆਈਜੀ ਸਿਨਹਾ ਨੇ ਕਿਵੇਂ ਸੁਪਰੀਮ ਕੋਰਟ ਨੂੰ ਦੱਸਿਆ ਕਿ ਅਜੀਤ ਡੋਵਲ ਨੇ ਆਸਥਾਨਾ ਕੇਸ ਜਿਹੜਾ ਨਰਿੰਦਰ ਦਾ ਬਲੂ ਆਈਡ ਬॉय ਗੁਜਰਾਤ ਤੋਂ ਲੈ ਕੇ ਆਏ, ਉਸ ਦੇ ਖਿਲਾਫ ਕਰਪਸ਼ਨ ਕੇਸਾਂ 'ਚ ਕਿਵੇਂ ਇੰਟਰਫੀਅਰ ਕੀਤਾ ਔਰ ਕਿਵੇਂ ਜਿਹੜਾ ਈਵਨ ਫਰਦਰ ਰਿਸਰਚ ਔਰ ਜਿਹੜੀ ਇਨਵੈਸਟੀਗੇਸ਼ਨ ਸੀ ਉਹਦੇ ਤੋਂ ਰੋਕਿਆ।
ਜੀ।
ਸੋ ਇਹੀ ਅਜੀਤ ਡੋਵਲ ਜਿਹਦਾ ਰਿਸ਼ਤੇਦਾਰ ਬਿਪਨ ਰਾਵਤ ਉੱਤਰਾਖੰਡ ਦਾ, ਜਿਨ੍ਹਾਂ ਦਾ ਅੱਗੋਂ ਈਵਨ ਕੁਲਭੂਸ਼ਣ ਯਾਦਵ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਵੀ ਬਲੋਚਿਸਤਾਨ 'ਚ ਜੋ ਇਹ ਗੜਬੜ ਕਰਾ ਰਿਹਾ ਸੀ, ਉਹ ਵੀ ਇਹਦੇ ਨਾਲ ਰਿਲੇਟਡ ਸਾਰੇ ਨੇ ਇਹ। ਸੋ ਇਹ ਜ਼ਾਹਰ ਹੈ ਵੀ ਅਸੀਂ ਜਿਹੜਾ ਪੈਟਰਨ ਕੱਲ ਵੀ ਇਹ ਡਿਸਕ੍ਰਾਈਬ ਕੀਤਾ ਸੀ ਕਿ ਵੀ ਕਿਵੇਂ ਇਹ Punjab ਦੇ ਵਿੱਚ ਆਪਰੇਸ਼ਨ ਬਲੂ ਸਟਾਰ ਟੂ, ਜਿਹਨੂੰ ਸਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਕਿਹਾ, ਉਸ ਦੀ ਤਿਆਰੀ ਹੈ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਤੋਂ ਪਹਿਲਾਂ।
ਜੀ।
ਇੱਕ ਪਾਸੇ ਇਹਨਾਂ ਨੇ ਮੁਸਲਮਾਨਾਂ ਦੇ ਨਾਲ ਪਾਲਾਬੰਦੀ ਜਾਂ ਪੋਲਰਾਈਜੇਸ਼ਨ ਦਾ ਵੀ ਆਪਣਾ ਅਧਿਆਇ ਉਹ ਤਾਂ ਪਿਛਲੇ ਚਾਰ ਸਾਲ ਤੋਂ ਹੀ ਖੋਲ੍ਹਿਆ ਹੋਇਆ ਹੈ।
ਜੀ।
ਬਾਬਰੀ ਮਸਜਿਦ ਤੋਂ ਲੈ ਕੇ ਹੁਣ ਤੱਕ ਸਾਰੀ ਖੱਟੀ ਉਹਦੇ ਸਿਰ ਤੇ ਖਾਧੀ ਹੈ।
ਬਿਲਕੁਲ।
ਪਰ ਇਹਨਾਂ ਨੇ ਇਹ ਦੇਖ ਲਿਆ, ਖਾਸ ਤੌਰ ਤੇ ਡਾਇਸਪੋਰਾ ਸਿੱਖਾਂ ਦੀ ਐਕਟੀਵਿਟੀ, ਜਦੋਂ ਬਾਹਰ ਇਹਨਾਂ ਦੇ ਡਿਪਲੋਮੈਟ, ਕੌਂਸਲੇਟ, ਹਾਈ ਕਮਿਸ਼ਨਰ, ਉਹਨਾਂ ਦੀ ਐਂਟਰੀ ਗੁਰਦੁਆਰਿਆਂ 'ਚ ਬੰਦ ਹੋਈ, Khalistan ਦੀ ਗੱਲ, ਨਵੰਬਰ ਚੁਰਾਸੀ ਨੂੰ ਜੈਨੋਸਾਈਡ ਰੈਕਗਨਾਈਜ਼ ਕਰਾਉਣ ਦੇ ਲਈ ਪੰਜਾਹ ਕਾਂਗਰਸਮੈਨ ਜਿਹਦੇ ਮੈਂਬਰ ਨੇ ਔਰ ਜਿਹਦੇ 'ਚ ਜਿਹੜੀਆਂ ਨੇ ਬਰੀਫਿੰਗਸ ਭਾਰਤ ਹਿਊਮਨ ਰਾਈਟਸ ਵਾਇਓਲੇਸ਼ਨ ਦੇ ਉੱਤੇ ਔਰ ਦੂਸਰੇ ਮੁੱਦਿਆਂ ਤੇ ਹੋਈਆਂ। ਇੰਗਲੈਂਡ ਦੇ ਵਿੱਚ ਸਿੱਖ ਫੈਡਰੇਸ਼ਨ ਨੇ ਚੰਗਾ ਨਾਮਣਾ ਬਣਾਇਆ ਹੈ ਇਸ ਸਾਰੇ ਫੀਲਡ 'ਚ।
ਜੀ।
ਦੋ ਜਿਹੜੇ ਨੇ ਇੰਡੀਪੈਂਡੈਂਟ, ਜਿਹੜੇ ਕਦੇ ਸਿੱਖ ਐਕਟਿਵਿਸਟ ਰਹੇ, ਤਨਮਨਜੀਤ ਸਿੰਘ ਢੇਸੀ ਔਰ ਪ੍ਰੀਤ ਗਿੱਲ, ਉਹ ਐਮਪੀ ਬਣੇ ਔਰ ਇੱਕ ਸੌ ਸੱਠ ਤੋਂ ਜ਼ਿਆਦਾ ਮੈਂਬਰਸ ਆਫ ਪਾਰਲੀਮੈਂਟ the group ਜਿਹੜਾ ਸਿੱਖ ਮੁੱਦਿਆਂ ਤੇ ਸਪੋਰਟ ਕਰਦਾ ਹੈ। ਈਵਨ ਉਹਨਾਂ ਦੀ ਸੈਂਸਸ ਦੇ ਵਿੱਚ ਸਿੱਖਾਂ ਦੇ ਲਈ ਅੱਡ ਐਥਨੀਸਿਟੀ ਦਾ ਖਾਨਾ, ਇਹ ਵੀ ਆਲਮੋਸਟ ਡਨ ਡੀਲ ਹੈ। ਹੁਣ ਤਾਂ ਪਤਾ ਨਹੀਂ ਉਹਨੂੰ ਬੈਕ ਗੇਅਰ ਲਾ ਦੇਣ।
ਜੀ।
ਸੋ ਕੁੱਲ ਮਿਲਾ ਕੇ ਔਰ ਕੈਨੇਡਾ ਦੇ ਵਿੱਚ ਵੱਡੀ ਪ੍ਰਾਪਤੀ, ਸੋਲਾਂ ਸਤਾਰਾਂ ਐਮਪੀ ਬਣਨਾ, ਚਾਰ ਮਿਨਿਸਟਰ ਬਣਨਾ, ਜਾਂ ਜਸਟਿਨ ਟਰੂਡੋ ਦਾ ਸਿੱਖ ਕੌਮ ਪ੍ਰਤੀ ਇੱਕ ਜਿਹੜਾ ਪਿਆਰ ਭਾਵਨਾ ਰੱਖਣਾ। ਸੋ ਇਹ ਸਾਰੇ ਮੁੱਦਿਆਂ ਨੂੰ ਦੇਖਦਿਆਂ ਉਹਨਾਂ ਨੇ ਕਿਹਾ ਵੀ ਠੀਕ ਹੈ, ਇਹ ਜਿਹੜਾ ਹੈ ਇਹਨਾਂ ਨੂੰ ਹੁਣ ਦੁਬਾਰਾ ਸਬਕ ਸਿਖਾਉਣ ਦੀ ਲੋੜ ਹੈ।
ਜੀ।
ਔਰ ਇਹ ਗੱਲ ਮੈਂ ਨਹੀਂ ਕਹਿੰਦਾ, ਜਦੋਂ ਹੁਣ ਤਾਂ ਇਹਨਾਂ ਦੋਵਾਂ ਦੀ ਜਿਹੜੀ ਹੈ ਉਹ ਕਨਵਿਕਸ਼ਨ ਹੋਈ ਹੈ ਦਿੱਲੀ ਦੇ ਪਟਿਆਲਾ ਹਾਊਸ ਕੋਰਟ ਵੱਲੋਂ, ਪਰ ਪਿਛਲੇ ਹਫਤੇ ਜਦੋਂ ਕਿ ਇਹਨਾਂ ਦਾ ਇਹਨਾਂ ਨੂੰ ਕਨਵਿਕਟ ਤਾਂ ਕਰ ਦਿੱਤਾ ਸੀ, ਸਜ਼ਾ ਨਹੀਂ ਸੀ ਸੁਣਾਈ ਗਈ, ਔਰ ਉਹਨਾਂ ਚੋਂ ਇੱਕ ਨੇ ਕਿਹਾ ਸੀ ਕਿ ਵੀ ਤੁਹਾਨੂੰ ਅਸੀਂ ਚੁਰਾਸੀ ਦੁਬਾਰਾ ਯਾਦ ਕਰਵਾਵਾਂਗੇ।
ਜੀ।
ਸੋ ਜਦੋਂ ਅਸੀਂ ਨੈਸ਼ਨਲ ਕੌਨਸ਼ੀਅਸਨੈਸ ਦੀ ਗੱਲ ਕਰਦੇ ਹਾਂ, ਇਹ ਇਸ ਵੇਲੇ ਜਿਹੜੀ ਇਹਨਾਂ ਦੀ ਦਿੱਲੀ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿਹੜੀ ਸੋ ਕਾਲਡ ਵੱਡ ਗਿਣਤੀ ਮੈਜੋਰਿਟੀ ਦੀ ਕੌਨਸ਼ੀਅਸਨੈਸ, ਉਹ ਇਹੀ ਹੈ ਕਿ ਵੀ ਇਹ ਬੜੇ ਭੁੜਕਦੇ ਨੇ।
ਜੀ।
ਅੱਛਾ, ਇਹਨਾਂ ਨੇ ਅਜੇ ਤੱਕ ਸਾਡੀ ਹਿੰਦੂਤਵਾ ਦੀ ਸੁਪਰੀਮੇਸੀ ਨਹੀਂ ਮੰਨੀ, ਇਹਨਾਂ ਨੂੰ ਸਬਕ ਸਿਖਾਇਆ ਜਾਏ। ਸੋ ਜ਼ਾਹਰ ਹੈ, ਔਰ ਇਸ ਸਾਰੇ ਪੀਰੀਅਡ 'ਚ ਬੇਸ਼ੱਕ ਇਹਨਾਂ ਨੇ ਉੱਨੀ ਸੌ ਪਚਾਨਵੇਂ ਤੋਂ ਬਾਅਦ ਇੱਕ ਜਨਰੇਸ਼ਨ Punjab ਦੇ ਵਿੱਚ ਮਾਰ ਦਿੱਤੀ ਡਰੱਗਸ ਦੇ ਕਰਕੇ ਹਵਾਲੇ, ਪਰ ਜਿਹੜੇ ਸੋਸ਼ਲ ਮੀਡੀਆ ਨੇ Punjab ਦੇ ਵਿੱਚ ਇੱਕ ਤਬਦੀਲੀ ਲਿਆਂਦੀ, ਕਿਉਂਕਿ ਦੁਨੀਆ ਭਰ ਚ ਆਈ, ਉਹਦੇ ਚੋਂ ਅਰਬ ਸਪਰਿੰਗ ਵੀ ਨਿਕਲਿਆ, ਹੋਰ ਥਾਵਾਂ ਦੀਆਂ ਮੂਵਮੈਂਟਸ ਵੀ, ਇਜਿਪਟ ਦੇ ਵਿੱਚ ਵੀ ਸਾਰਾ ਤਬਦੀਲੀ ਵੱਲ ਤੁਰਿਆ, ਹਾਲਾਂ ਉੱਥੇ ਬਦਲ ਦਿੱਤੇ ਨੇ ਸਾਰੇ ਹਾਲਾਤ।
ਜੀ।
ਸੋ ਇਸ ਸਭ ਦਾ ਨਤੀਜਾ ਹੈ ਕਿ ਇਹ ਹੁਣ ਜਿਹੜੀ ਅਗਲੀ ਜਨਰੇਸ਼ਨ Punjab 'ਚ ਜਿਹੜੇ ਸਿੱਖੀ ਵੱਲ ਵੀ ਨੇ, ਅਵੇਕਨਡ ਨੇ, ਜਾਗਰੂਕ ਨੇ, ਔਰ ਸੋਸ਼ਲ ਮੀਡੀਆ ਰਾਹੀਂ ਉਹਨਾਂ ਨੂੰ ਇਹ ਪਤਾ ਹੈ ਕਿ ਭਾਈ ਉਹਨਾਂ ਦੇ ਬਾਹਰ ਬੈਠੇ ਭਰਾ ਕਿਵੇਂ ਜਿਹੜੇ ਨੇ ਉਹ ਇਸ ਫੀਲਡ ਦੇ ਵਿੱਚ ਜਿਹੜਾ ਉਹ ਮੱਲਾਂ ਮਾਰ ਰਹੇ ਨੇ, ਪੋਲੀਟੀਕਲੀ ਆਪਣੀ ਉਹਨਾਂ ਨੇ ਸਟਰੈਂਥ ਬਣਾਈ ਹੈ।
ਜੀ। ਬਿਲਕੁਲ।
ਸੋ ਹੁਣ ਇੱਕ ਪਾਸੇ ਤਾਂ ਜਿਵੇਂ ਅਸੀਂ ਇਹਨਾਂ ਦੋ ਦਿਨਾਂ 'ਚ ਦੇਖਿਆ ਵੀਕਐਂਡ 'ਚ ਨਿਰੰਕਾਰੀ ਭਵਨ ਦਾ ਇਹ ਹਾਦਸੇ ਤੋਂ ਬਾਅਦ ਕਿਵੇਂ ਸਾਰੇ ਭਾਰਤ 'ਚ ਇੱਕ ਸਿਰੇ ਤੋਂ ਦੂਸਰੇ ਸਿਰੇ ਤੱਕ ਸਿੱਖਾਂ ਨੂੰ ਡਿਮਨਾਈਜ਼ ਕੀਤਾ ਗਿਆ ਪੂਰੀ ਤਰ੍ਹਾਂ, ਉਹਨਾਂ ਦੇ ਲਈ ਜਿਹੜਾ ਉਹ ਉਹੀ ਕੁਛ ਜੋ ਉੱਨੀ ਸੌ ਅੱਸੀਆਂ ਦੇ ਵਿੱਚ ਸੀ।
ਜੀ।
ਹੁਣ ਜਿਹੜੀ ਖਬਰ ਅੱਜ ਪ੍ਰੋਮੀਨੈਂਟਲੀ ਮੀਡੀਆ ਨੇ ਵੀ ਦਿੱਤੀ ਹੈ, ਔਰ ਅੱਜ ਹੀ ਮੇਰੀ ਸਰ ਸਰਬਜੀਤ ਸਿੰਘ ਘੁਮਾਣ, ਜਿਹੜੇ ਦਲ ਖਾਲਸਾ ਨਾਲ ਵੀ ਜੁੜੇ ਰਹੇ ਔਰ ਖੋਜੀ ਕਿਸਮ ਦੇ ਨੌਜਵਾਨ ਨੇ, ਉਹਨਾਂ ਨੂੰ ਮੈਂ ਲਾਈਨ ਅਪ ਕਰਨ ਦੇ ਲਈ ਕਿ ਭਾਈ ਇਹ ਹੋਇਆ ਕੀ ਹੈ, ਚੱਲ ਕੀ ਰਿਹਾ। ਜਦੋਂ ਮੈਂ ਸਵੇਰੇ ਲਾਈਨ ਅਪ ਕੀਤਾ ਸ਼ਾਮ ਦੇ ਪ੍ਰੋਗਰਾਮ ਲਈ, ਤੇ ਉਹਨਾਂ ਨੇ ਮੈਨੂੰ ਕਿਹਾ, ਕਹਿਣ ਲੱਗੇ ਜੀ ਜੇ ਤਾਂ ਮੈਂ ਬਾਹਰ ਰਿਹਾ ਫਿਰ ਤਾਂ ਗੱਲ ਕਰ ਲਾਂਗਾ, ਤੇ ਜੇ ਲੈ ਗਏ ਅੱਜ ਦੀ ਰਾਤ ਤੇ ਫਿਰ ਮੈਂ ਗੱਲ ਨਹੀਂ ਕਰ ਸਕਾਂਗਾ, ਫਿਰ ਤਾਂ ਅੰਦਰ ਹੀ ਹੋਵਾਂਗਾ।
ਓ ਗॉड। ਜੀ।
ਕਿਉਂਕਿ ਫਿਰ ਉਹਨਾਂ ਨੇ ਹੀ ਦੱਸਿਆ ਔਰ ਹੁਣ ਮੀਡੀਆ 'ਚ ਵੀ ਹੈ ਕਿ ਵੀ ਇਸ ਵੇਲੇ Punjab 'ਚੋਂ ਵੀ ਇਨ ਜਨਰਲ, ਪਰ ਅੰਮ੍ਰਿਤਸਰ ਜ਼ਿਲ੍ਹੇ ਤਰਨਤਾਰਨ ਦੇ ਆਲੇ ਦੁਆਲੇ ਦੇ ਜਿੰਨੇ ਵੀ ਨੌਜਵਾਨ, ਭਾਵੇਂ ਕੋਈ ਦਲ ਖਾਲਸਾ ਨਾਲ, ਭਾਵੇਂ ਕੋਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਜਾਂ ਕਿਸੇ ਨਾਲ ਵੀ ਨਹੀਂ, ਜਿਹੜਾ ਕੋਈ ਵੀ ਧਾਰਮਿਕ ਤੌਰ, ਉਹਨਾਂ ਦੇ ਘਰਾਂ 'ਚ ਪੁਲਿਸ ਜਿਹੜੀ ਰੇਡ ਰਾਤ ਦੇ ਦੋ ਵਜੇ, ਸਵੇਰ ਦੇ ਢਾਈ ਵਜੇ, ਔਰ ਧੜਾ ਧੜ ਨੌਜਵਾਨ, ਈਵਨ ਜਿਹੜੇ ਕੋਈ ਹਸਪਤਾਲਾਂ 'ਚ ਬਿਮਾਰ ਪਏ ਨੇ ਉਹਨਾਂ ਨੂੰ ਵੀ ਚੁੱਕਣ ਤੱਕ ਪੁਲਿਸ ਗਈ ਹੈ।
ਦੇਖੋ, ਸੋ ਸੈਡ, ਮਾਈ ਗॉड।
ਔਰ ਇਹ ਜਿਹੜਾ ਇਹਨਾਂ ਦੀ ਇਵਨ ਟ੍ਰਿਬਿਊਨ ਦੀ ਇਹ ਨਿਊਜ਼ ਹੈ, Sikh activist detained in Amritsar post attack, Dal Khalsa alleges witch hunt by police, ਕਿ ਵੀ ਇਹ ਜਾਣ ਬੁੱਝ ਕੇ ਜਿਹੜਾ ਹੈ ਉਹ ਲੱਭ ਲੱਭ ਕੇ ਹੁਣ ਹਰਾਸ ਕਰ ਰਹੇ ਨੇ।
ਜੀ।
ਔਰ with the preliminary investigation pointing to the possible role of local youth in Sunday's Nirankari Bhavan grenade attack, the police raided the houses of Sikh activists in the wee hours of Tuesday. Hardliners alleged several youths were detained without any concrete proof.
ਦੇਖੋ, ਕੋਈ ਪ੍ਰੂਫ ਨਹੀਂ ਹੈ।
ਕੋਈ ਵਾਰੰਟ ਨਹੀਂ, ਕੋਈ ਪ੍ਰੂਫ ਨਹੀਂ ਹੈ, ਚੁੱਕ ਚੁੱਕ ਕੇ ਜਿਹੜਾ ਉਹਨਾਂ ਨੂੰ ਡਿਟੇਨ ਕਰ ਰਹੇ ਨੇ। ਔਰ ਤੁਸੀਂ ਦੇਖੋ ਵੀ ਇੱਕ ਦਿਨ ਦੇ ਵਿੱਚ ਕਿਵੇਂ ਨੈਰੇਟਿਵ ਬਦਲਿਆ।
ਜੀ।
ਵਾਕਿਆ ਹੋਣ ਤੋਂ ਫੌਰਨ ਬਾਅਦ ਇਹ ਹਿੰਦੂਤਵੀ ਸ਼ੋ ਬॉय, ਆਲੇ ਦੀ ਔਲਾਦ ਕੈਪਟਨ ਅਮਰਿੰਦਰ ਕਹਿੰਦਾ ਕਿ ਜੀ I see the Pakistan signature.
ਜੀ।
ਉਹ ਦੂਜਾ ਜਿਹੜਾ ਸੁੱਖਾ ਅਮਲੀ, ਉਹਨੂੰ ਵੀ ਆਈਐਸਆਈ ਤੇ ਬਰਗਾੜੀ ਯਾਦ ਆ ਗਿਆ ਕਿ ਵੀ ਰੈਡੀਕਲ ਉੱਥੇ ਬੈਠੇ ਨੇ, ਇਹ ਅਮਰਿੰਦਰ ਔਰ ਇਹਨਾਂ ਦਾ ਨੈਕਸਸ ਹੈ, ਇੱਕ ਦੂਜੇ ਨੂੰ ਜਿਵੇਂ ਫਰੈਂਡਲੀ ਮੈਚ ਦੱਸ ਰਹੇ ਨੇ, ਜਿਵੇਂ ਉਹ ਰਲੇ ਹੋਏ ਨੇ ਇਕੱਠੇ ਸ਼ਰਾਬ ਪੀਣ ਵਾਲੇ ਰਲ ਕੇ ਚੋਰ ਦੋਨੋਂ। ਹੁਣ ਲੇਕਿਨ ਅਲਟੀਮੇਟ ਟਾਰਗੇਟ ਕੀ ਸੀ? ਫਿਰ ਇੱਕਦਮ ਚੌਵੀ ਘੰਟੇ ਬਾਅਦ ਡਾਇਰੈਕਟਰ ਜਨਰਲ ਪੁਲਿਸ ਸੁਰੇਸ਼ ਅਰੋੜਾ, ਜਿਨੇ ਖੁਦ ਐਸਪੀ ਐਸਐਸਪੀ ਹੁੰਦੇ ਆ ਹਜ਼ਾਰਾਂ ਸਿੱਖ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਹੋਏ ਨੇ, ਔਰ ਉਸੇ ਇਨਾਮ ਦੇ ਤੌਰ ਤੇ ਸੁਮੇਧ ਸੈਣੀ ਤੋਂ ਬਾਅਦ ਬਾਦਲਾਂ ਨੇ ਇਹਨੂੰ ਡੀਜੀਪੀ ਲਾਇਆ ਸੀ।
ਜੀ।
ਔਰ ਜਦੋਂ ਅਮਰਿੰਦਰ ਆਇਆ ਤੇ ਉਹ ਵਾਪਸ ਡੈਲੀਗੇਸ਼ਨ ਤੇ ਜਾਣਾ ਚਾਹੁੰਦਾ ਸੀ, ਉਹਨੂੰ ਅਮਰਿੰਦਰ ਨੇ ਕਿਹਾ ਨਹੀਂ ਨਹੀਂ ਤੂੰ ਰੁਕ, ਕਿਉਂਕਿ ਰਲੇ ਹੋਏ ਨੇ ਔਰ ਏਜੰਸੀਆਂ ਦਾ ਹੀ ਬੰਦਾ ਇਹ ਵੀ ਸੁਮੇਧ ਸੈਣੀ ਵਾਂਗ।
ਜੀ।
ਹੁਣ ਇਹ ਸਤੰਬਰ ਦੇ ਵਿੱਚ ਰਿਟਾਇਰ ਹੋ ਰਿਹਾ ਸੀ ਔਰ ਕਹਿ ਕੇ ਅਮਰਿੰਦਰ ਨੇ ਇਹਨੂੰ ਦਸੰਬਰ ਤੱਕ ਜਿਹੜੀ ਹੈ ਸੁਰੇਸ਼ ਅਰੋੜੇ ਨੂੰ ਐਕਸਟੈਂਸ਼ਨ ਦਿੱਤੀ। ਸੋ ਪਹਿਲੇ ਚੌਵੀ ਘੰਟੇ 'ਚ ਉਹਨਾਂ ਨੇ ਪਾਕਿਸਤਾਨ ਨੂੰ ਜੋ ਕਰਨਾ ਸੀ ਉਹਨਾਂ ਦਾ ਕੰਮ ਕਰ ਦਿੱਤਾ, ਆਈਐਸਆਈ ਤੇ ਦੂਜਾ ਤੀਜਾ, ਤੇ ਨਾਲ ਹੀ ਸੁਰੇਸ਼ ਅਰੋੜੇ ਨੇ ਕਿਹਾ ਕਿ ਜੀ ਇਹ ਪੁਆਇੰਟ ਆਊਟ ਕਰਦਾ ਕਿ ਲੋਕਲ ਯੂਥ ਨੇ ਕੀਤਾ, ਆਈਐਸਆਈ ਟ੍ਰੇਨਡ ਯੂਥ।
ਜੀ। ਬਿਲਕੁਲ।
ਹੁਣ ਜੇ ਆਈਐਸਆਈ ਤੁਹਾਡੇ ਅਜਨਾਲੇ ਔਰ ਅੰਮ੍ਰਿਤਸਰ 'ਚ ਪਹੁੰਚ ਗਈ ਹੈ, ਫਿਰ ਤਾਂ ਤੁਹਾਨੂੰ ਜਿਹੜਾ ਉਹ ਤੁਹਾਡੀ ਹੋਂਦ ਜਿਹੜੀ ਆ ਉਹ ਰਹਿਣੀ ਨਹੀਂ ਹੈ, ਬਚਣੀ ਨਹੀਂ ਹੈ। ਜੇ ਤੁਹਾਨੂੰ ਇੰਨਾ ਹੀ ਸ਼ੋਰ ਹੈ ਕਿ ਵੀ ਈਵਨ ਉੱਥੋਂ ਦੇ ਪਿੰਡਾਂ ਦੇ ਨੌਜਵਾਨ I S I ਤੋਂ ਡਾਇਰੈਕਟ ਇੰਸਟਰਕਸ਼ਨ ਲੈ ਰਹੇ ਨੇ, ਫਿਰ ਤਾਂ ਤੁਹਾਡਾ ਕੰਮ ਹੋ ਗਿਆ, ਫਿਰ ਤਾਂ ਸਮਝੋ ਵੀ ਤੁਸੀਂ ਮੁੱਕ ਗਏ।
ਜੀ ਬਿਲਕੁਲ
ਲੇਕਿਨ ਕਿਉਂਕਿ ਪਹਿਲਾਂ ਪਾਕਿਸਤਾਨ ਨੂੰ ਬਦਨਾਮ ਕਰਨ ਲਈ ਜਿਹੜੀ ਫਾਈਲ ਬਣਾਣੀ ਹੈ ਜੀ, ਦੀਨਾ ਨਗਰ ਤੇ ਅਟੈਕ ਕੀਤਾ, ਉੜੀ ਤੇ ਕੀਤਾ, ਉਹ ਕੰਪਲੀਟ ਹੋ ਗਈ।
ਜੀ
ਫਿਰ ਉਹਨਾਂ ਨੇ ਕਿਹਾ ਜੀ ਹੁਣ ਜਿਹੜੀ ਫੜੋ ਫੜੀ ਕਰਨੀ ਹੈ, ਜਿਹੜੇ ਵੀ ਕੋਈ ਐਕਟਿਵ ਨੇ, ਉਹਦੇ ਲਈ ਇਹ ਬਹਾਨਾ ਬਣਾ ਕੇ ਉਹਨਾਂ ਨੇ ਕਿਹਾ ਕਿ ਵੀ ਜਿਹੜਾ ਵੀ ਆਰ ਇਨ ਦਾ, ਜਿਹੜਾ ਉਹਨਾਂ ਦਾ ਆਈ ਜੀ ਪੀ ਹੈ ਪਰਮਾਰ ਕੋਈ, "We are in the process of questioning all those detained." ਔਰ ਇਹਦੇ ਚ ਜਿਹੜਾ ਕਿਸੇ ਨੂੰ ਫੜ ਰਹੇ ਨੇ, ਉਹਦੇ ਜਿਹੜੇ ਫੜੇ ਨੇ ਉਹਨਾਂ 'ਚ ਸਿੱਖ ਯੂਥ ਆਫ Punjab ਦੇ ਪ੍ਰੈਜ਼ੀਡੈਂਟ ਪਰਮਜੀਤ ਸਿੰਘ ਮੰਡ, ਉਹਨਾਂ ਨੂੰ ਬਟਾਲੇ ਵਾਲਿਆਂ ਨੇ ਚੁੱਕਿਆ। ਇਸੇ ਤਰ੍ਹਾਂ ਜਿਹੜੇ ਨੇ vice president Sikh Youth Federation ਭਿੰਡਰਾਂ ਵਾਲਿਆਂ ਦੇ, ਔਰ ਜਿਹੜੇ ਮੰਡ ਹੈ ਉਹ ਲੈਕਚਰਰ ਹੈ ਸਠਿਆਲਾ ਕਾਲਜ। ਔਰ ਇਹ ਜਿਹੜਾ ਇਸੇ ਤਰ੍ਹਾਂ ਗੁਰਜੰਟ ਸਿੰਘ, ਉਹਨਾਂ ਨੂੰ ਵੀ ਚੁੱਕਿਆ ਹੋਇਆ। ਔਰ ਜਿਹੜਾ ਉਹਨਾਂ ਨੇ ਕਿਹਾ ਗੁਰਜੰਟ ਸਿੰਘ ਨੇ ਕਿ S H O took my phone, they checked the call records.
ਜੀ
ਔਰ ਉਹ ਸਾਰਿਆਂ ਨੂੰ ਉਹਨਾਂ ਨੇ ਜਿਹੜਾ ਫੜ ਕੇ ਤਾਂ ਹਰਾਸਮੈਂਟ ਦੀ ਲਾਈਨ ਹੈ।
ਜੀ
ਹੁਣ ਜਿਹੜੀ ਮੈਂ ਦੱਸਦਾ ਵੀ ਕਿਵੇਂ ਇੱਕ ਨੈਰੇਟਿਵ ਬਣਾ ਦਿੱਤਾ ਜਾਂਦਾ ਹੈ ਤੇ ਉਸ ਦੀ ਵਰਤੋਂ ਕਰਨ ਤੋਂ ਬਾਅਦ ਫਿਰ ਇੱਕ ਛੋਟਾ ਜਿਹਾ ਕਾਲਮ ਕਿਤੇ ਹੁੰਦਾ ਜੀ, ਨਹੀਂ ਨਹੀਂ ਉਹ ਠੀਕ ਨਹੀਂ ਸੀ।
ਬਿਲਕੁਲ
ਇਹ ਸਾਰੀ ਕਹਾਣੀ ਦਾ ਜਦੋਂ ਇਹਨਾਂ ਨੇ ਨਿਰੰਕਾਰੀ ਭਵਨ ਵਾਲੀ ਘਟਨਾ ਨੂੰ ਸਿੱਖਾਂ ਦੇ ਖਾਤੇ 'ਚ, ਪਾਕਿਸਤਾਨ ਦੇ ਖਾਤੇ 'ਚ ਪਾਇਆ, ਖਾਲਿਸਤਾਨੀਆਂ ਕਸ਼ਮੀਰੀਆਂ ਦੀ ਜਿਹੜੀ ਹੈ ਉਹ ਕੋਲੈਬੋਰੇਸ਼ਨ ਪ੍ਰੂਵ ਕੀਤੀ, ਤੇ ਪਹਿਲੀ ਕਹਾਣੀ ਇਹ ਸੀ ਕਿ ਜੀ ਐਸਯੂਵੀ ਜੰਮੂ ਤੋਂ ਚਾਰ ਬੰਦਿਆਂ ਨੇ ਪਠਾਨਕੋਟ ਦੇ ਲਈ ਹਾਇਰ ਕੀਤੀ ਔਰ ਉਹ ਜਿਹੜੇ ਨੇ ਰਾਹ 'ਚ ਪਹੁੰਚ ਕੇ ਉਹਨਾਂ ਨੇ ਡਰਾਈਵਰ ਨੂੰ ਧੱਕਾ ਦਿੱਤਾ ਤੇ ਐਸਯੂਵੀ ਲੈ ਗਏ।
ਜੀ ਜੀ
ਨਾਲ ਹੀ ਰੈੱਡ ਅਲਰਟ ਹੋ ਗਿਆ ਕਿ ਜੀ Punjab 'ਚ ਇਹ ਬਿਲਕੁਲ ਇਵੇਂ ਹੀ ਪਠਾਨਕੋਟ ਹਮਲੇ ਵੇਲੇ ਹੋਇਆ ਸੀ ਕਿ ਇਹ ਪਾਕਿਸਤਾਨ ਦੇ ਲਸ਼ਕਰ ਤੋਇਬਾ, ਜੈਸ਼ ਮੁਹੰਮਦ, ਕੋਈ ਮੂਸਾ, ਕੋਈ ਇੱਧਰ ਉੱਧਰ, ਸਭ ਦੇ ਨਾਂ ਡ੍ਰੌਪ ਕਰਤੇ ਔਰ ਅਲਰਟ ਕਰਤਾ ਸਾਰਾ। ਫਿਰ ਇਹ ਵੀ ਕਹਾਣੀ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਜਿਵੇਂ ਉਹਨਾਂ ਚਾਰਾਂ ਨੂੰ ਉਹ ਦਿੱਲੀ 'ਚ ਵੀ ਵੜ ਗਏ ਨੇ, ਸਾਊਥ ਬਲਾਕ 'ਚ ਦੂਜੇ 'ਚ ਵੀ ਇਸ਼ਤਿਹਾਰ ਲਾ ਦਿੱਤੇ ਕਿ ਖਤਰਾ ਹੈ।
ਜੀ
ਫਿਰ ਨਿਰੰਕਾਰੀ ਭਵਨ ਵੇਲੇ ਵੀ ਇਹ ਹੋਇਆ ਕਿ ਉਹਨਾਂ 'ਚੋਂ ਹੀ ਕੋਈ ਹੈ ਜਿਹੜਾ ਕਸ਼ਮੀਰੀਆਂ ਔਰ ਖਾਲਿਸਤਾਨੀਆਂ ਦੀ ਨੈਕਸਸ ਹੈ ਜਿਹਨੇ ਕੀਤਾ ਹੋਏਗਾ। ਅੱਜ ਤੁਸੀਂ ਖਬਰ ਦੇਖੋ, "No terror angle to Pathankot carjacking." ਔਰ ਇਹ ਖਬਰ ਹੈ, "Police investigation into the six-day-old Pathankot carjacking case has suggested that a gang of car thieves instead of terror outfits committed the crime." ਉਹ ਕਹਿੰਦੇ ਨੇ ਜੀ ਇਹ ਜਿਹੜੀ ਜਿਹੜੀ ਕਾਰ ਖੋਹੀ ਜਾਂ ਦੂਜੀ, ਇਹ ਤਾਂ ਕਾਰ ਚੋਰਾਂ ਦਾ ਕੰਮ ਸੀ, ਇਹਦੇ 'ਚ ਕੋਈ ਦਹਿਸ਼ਤਗਰਦ ਜਥੇਬੰਦੀ ਸ਼ਾਮਲ ਨਹੀਂ ਸੀ।
ਜੀ
The incident had assumed importance after the Sunday's grenade attack at Nirankari Bhavan. The police have identified a known car thief as one of the four persons who had taken away the Innova, Innova C, at a gunpoint from its driver near Madhopur on Pathankot Kathua highway on November fourteenth.
ਜੀ
After the incident, a red alert was sounded in Punjab, Himachal, Jammu, Kashmir. It was feared that a group of terrorists might have taken away the car like the infamous Dinanagar attack. ਔਰ ਉਹਨਾਂ ਨੇ ਕਿਹਾ ਜੀ ਕਿ ਵੀ ਅਸੀਂ ਜਿਹੜਾ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਇੱਕ ਨੂੰ ਆਇਡੈਂਟੀਫਾਈ ਕੀਤਾ ਹੈ, ਅਸੀਂ ਉਹਨੂੰ ਜਲਦੀ ਅਰੈਸਟ ਕਰ ਲਾਂਗੇ। ਔਰ ਇਹ ਜਿਹੜੇ ਚਾਰ ਕਾਰ ਚੋਰ ਸੀ, ਉਹਨਾਂ ਚੋਂ ਇੱਕ ਜਿਹੜਾ ਉਹ ਉਹਨੇ ਆਲਰੇਡੀ ਉਹਦੀ ਸ਼ਨਾਖਤ ਹੋ। ਹੁਣ ਤੁਸੀਂ ਦੇਖੋ ਇਹ ਖਬਰ ਅੱਜ ਤੇ ਇਹਨਾਂ ਛੇ ਦਿਨਾਂ 'ਚ ਉਹ ਜਿਹੜੀ ਸਾਰੀ ਕਾਰ ਜੈਕਿੰਗ ਦੀ ਖਬਰ, ਲਸ਼ਕਰੇ ਤਾਇਬਾ, ਪਾਕਿਸਤਾਨ, Khalistan, ਦਿੱਲੀ 'ਚ ਅਟੈਕ, ਇਹ ਹੈ ਫੇਕ ਨਿਊਜ਼ ਹੀ ਨਹੀਂ, ਇਹ ਕਿਵੇਂ ਇੱਕ ਨੈਰੇਟਿਵ ਬਣਾ ਕੇ ਬਿਲਕੁਲ ਇੱਕ ਖੌਫ ਪੈਦਾ ਕਰਨ ਦਾ।
ਜੀ ਜੀ
ਹੁਣ ਇਹ ਸਾਰਾ ਏਜੰਸੀਆਂ ਦਾ ਕੰਮ ਹੁੰਦਾ ਹੈ। ਹੋਰ ਕਿਹਨੂੰ ਸੁਪਨਾ ਆਇਆ ਕਿ ਜੀ ਲਸ਼ਕਰੇ ਤਾਇਬਾ ਆ ਗਈ ਔਰ ਉਹ ਖੋਹ ਲਈ ਗੱਡੀ ਔਰ ਉਹ ਹੁਣ ਦਿੱਲੀ 'ਚ ਪਹੁੰਚ ਗਏ ਔਰ ਪੋਸਟਰ ਵੀ ਰਾਤੋਂ ਰਾਤ ਬਣ ਗਏ, ਸਾਊਥ ਬਲਾਕ ਦੇ ਉੱਤੇ ਵੀ ਲੱਗ ਗਏ, ਨਿਰੰਕਾਰੀ ਭਵਨ ਤੇ ਵੀ ਅਟੈਕ ਹੋ ਗਿਆ, ਉਹ ਵੀ ਜਿਹੜੇ ਭੱਜੇ ਹੋਏ ਨੇ। ਔਰ ਹੁਣ ਆ ਗਿਆ ਜੀ ਨਹੀਂ ਨਹੀਂ ਉਹ ਤਾਂ ਕਾਰ ਚੋਰ ਸੀ, ਉਹ ਤਾਂ ਉਹਨਾਂ ਨੇ ਕਾਰ ਖੋਹੀ ਹੈ, ਅਸੀਂ ਇੱਕ ਦੀ ਪਛਾਣ ਕਰ ਲਈ ਹੈ, ਬਾਕੀ ਵੀ ਇਹਨੂੰ ਵੀ ਫੜ ਲਾਂਗੇ।
ਜੀ ਦੇਖੋ,
ਸੋ ਹੁਣ ਇਹਨਾਂ ਦੇ ਨਾਲ ਸਾਡਾ ਵਾਰ, ਸਾਡੇ ਬਹੁਤ ਸਾਰੇ ਦਰਸ਼ਕ ਜਿਹੜੇ ਸਾਡੇ ਨਾਲ ਜੁੜੇ ਰਹਿੰਦੇ ਨੇ ਜਾਂ ਜੁੜੇ ਹੋਏ ਨੇ, ਉਹ ਕਹਿੰਦੇ ਵੀ ਨੇ ਕਿ ਜੀ ਇਹ ਗੱਲਾਂ ਸਾਡੀ ਕੌਮ ਦੇ ਵੱਡੇ ਹਿੱਸੇ ਨੂੰ ਕੌਣ ਸਮਝਾਏਗਾ, ਜਿਹੜੇ ਕਿ ਕੁਝ ਸੈਕਿੰਡਾਂ ਦੀ ਜਿਹੜੀ ਸਾਊਂਡ ਬਾਈਟ ਸਾਰਾ ਦਿਨ ਮੀਡੀਆ ਤੇ ਚੱਲਦੀ ਹੈ, ਉਹੀ ਆਪਣਿਆਂ ਨੂੰ ਕੋਸਣ ਤੇ ਨੇ। ਔਰ ਇਹੀ ਪ੍ਰੋਪੇਗੈਂਡੇ ਦਾ ਮਕਸਦ ਹੁੰਦਾ।
ਜੀ
ਪ੍ਰੋਪੇਗੈਂਡਾ ਵੱਡ ਗਿਣਤੀ ਨੂੰ ਤਾਂ ਆਲਰੇਡੀ ਸਿੱਖਾਂ ਦੇ ਖਿਲਾਫ ਨਫ਼ਰਤ ਹੈ ਹੀ ਹੈ, ਉਹ ਤਾਂ ਉਹਨੂੰ ਜਦੋਂ ਮਰਜ਼ੀ ਕੈਸ਼ ਕਰ ਲੈਣ, ਪਰ ਜਿਨ੍ਹਾਂ ਦੇ ਖਿਲਾਫ ਇਹ ਨਫ਼ਰਤ ਹੈ, ਜੇ ਉਹਨਾਂ ਨੂੰ ਵੀ ਆਪਣਿਆਂ ਤੋਂ ਜਾਂ ਆਪਣੇ ਆਪ ਤੋਂ ਨਫ਼ਰਤ ਹੋਣ ਲੱਗ ਜਾਏ ਜੀ ਸਾਡੇ ਬੰਦੇ ਕੀ ਕਰ ਰਹੇ ਨੇ ਜੀ, ਕਿਉਂ ਦਹਿਸ਼ਤਗਰਦੀ ਕਰ ਰਹੇ ਨੇ ਜੀ, ਤੇ ਇਹੀ ਦੁਸ਼ਮਣ ਦਾ ਪਰਪਸ ਹੈ।
ਬਿਲਕੁਲ ਜੀ ਬਿਲਕੁਲ ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਣੇ ਬ੍ਰੇਕ। ਬ੍ਰੇਕ ਤੋਂ ਪਹਿਲਾਂ ਅਸੀਂ ਦਰਸ਼ਕਾਂ ਤੇ ਸਰੋਤਿਆਂ ਨੂੰ ਫਿਰ ਦੁਬਾਰਾ ਅਪੀਲ ਤੇ ਬੇਨਤੀ ਕਰ ਦਈਏ। ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ T V eighty-four ਮਨੁੱਖੀ ਹੱਕਾਂ ਦਾ ਪਹਿਰੇਦਾਰ ਹੈ। T V eighty-four ਦੀ ਚੜ੍ਹਦੀ ਕਲਾ ਲਈ ਵੱਧ ਤੋਂ ਵੱਧ ਡੋਨੇਟ ਕਰੋ। ਡੋਨੇਟ ਕਰਨ ਲਈ ਸਾਡੀ ਵੈਬਸਾਈਟ T V eighty-four dot T V ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ T V eighty-four ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ ਤੇ thirty-six dash zero one thirty-seventh Avenue, Long Island City, New York one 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 zero one U S A, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ five one six four zero six zero six nine four. Thank you so much viewers, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ। ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।